ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਤ ਸੰਗਤ ਜੀਓ, ਉਮੀਦ ਕਰਦਾ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਜੋ ਗੱਲ ਮੈਂ ਆਪ ਜੀ ਦੇ ਸਾਹਮਣੇ ਲੈ ਕੇ ਰੂਬਰੂ ਹੋ ਰਿਹਾ ਹਾਂ, ਉਹ ਸਾਡੇ ਗ੍ਰੰਥੀ ਸਿੰਘਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਬਾਬਤ ਹੈ, ਜੋ ਕਿ ਗੁਰਮਤਿ ਦਾ ਸਿਧਾਂਤ ਬਹੁਤੇ ਗ੍ਰੰਥੀ ਸਿੰਘ ਭੁੱਲ ਚੁੱਕੇ ਨੇ, ਕਮੇਟੀਆਂ ਦੇ ਤਾਂ ਨੇੜੇ ਤੇੜੇ ਵੀ ਨਹੀਂ ਰਿਹਾ ਹੈਗਾ। ਭਾਈ ਗੁਰਦਾਸ ਜੀ ਦੇ ਵਚਨ ਨੇ, ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਉਪਦੇਸ਼ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਰਾਗੀ ਸਿੰਘ, ਕੀਰਤਨ ਕਰਨ ਵਾਲੇ ਸਿੰਘ, ਜਿਨ੍ਹਾਂ ਦੇ ਵਿੱਚ ਇੱਕ ਮੈਂ ਵੀ ਹਾਂ, ਜਦੋਂ ਕੋਈ ਗ੍ਰੰਥੀ ਸਿੰਘ ਕੀਰਤਨ ਕਰਨ ਵਾਸਤੇ ਰਾਗੀ ਸਿੰਘਾਂ ਨੂੰ ਬੁਲਾਉਂਦਾ ਹੈ ਤਾਂ ਉਹ ਗ੍ਰੰਥੀ ਸਿੰਘ ਕਹਿੰਦਾ ਹੈ ਜੀ ਮੈਂ ਤੀਜਾ ਹਿੱਸਾ ਤੁਹਾਡੇ ਤੋਂ ਲਵਾਂਗਾ। ਪਰਿਵਾਰ ਕੋਲੋਂ ਭੇਟਾ ਮਿਲਦੀ ਹੈ 1100 ਰੁਪਈਆ, ਪਰਿਵਾਰ ਕੋਲੋਂ ਭੇਟਾ ਮਿਲਦੀ ਹੈ 2100 ਰੁਪਈਆ। ਢੋਲਕੀ ਚਿਮਟਿਆਂ ਦੇ ਨਾਲ ਕੀਰਤਨ ਕਰਨ ਵਾਲੇ 4-4 5-5 ਸਿੰਘ ਹੁੰਦੇ ਨੇ ਅਤੇ ਤਬਲੇ ਦੇ ਨਾਲ ਗੁਰਮਤਿ ਮਰਿਆਦਾ ਅਨੁਸਾਰ ਕੀਰਤਨ, ਗੁਰਬਾਣੀ ਅਨੁਸਾਰ ਜੋ ਕੀਰਤਨ ਹੈ ਸਾਡਾ ਤਬਲੇ ਦੇ ਨਾਲ, ਉਹ 3 ਸਿੰਘ ਹੁੰਦੇ ਨੇ। ਉਹਦੇ ਵਿੱਚੋਂ ਆਨੰਦ ਕਾਰਜਾਂ 'ਤੇ ਜਦੋਂ ਜਾਂਦੇ ਹਾਂ, ਕਿਤੇ 30 ਰੁਪਈਏ, ਕਿਤੇ 40 ਰੁਪਈਏ, ਆਨੰਦ ਕਾਰਜਾਂ 'ਤੇ 100 ਰੁਪਈਏ ਤੋਂ ਵੱਧ ਵਾਜੇ 'ਤੇ ਕੀਰਤਨ ਦੇ ਸਤਿਕਾਰ ਦੇ ਵਿੱਚ ਮਾਇਆ ਨਹੀਂ ਹੁੰਦੀ ਅਤੇ 1100 ਪਰਿਵਾਰ ਵਾਲੇ ਵੱਲੋਂ ਮਿਲਦਾ। ਉਹਦੇ ਵਿੱਚੋਂ ਫਿਰ ਗ੍ਰੰਥੀ ਸਿੰਘ ਸਾਡੇ ਕੋਲੋਂ ਤੀਜੇ ਹਿੱਸੇ ਦੀ ਝਾਕ ਕਰਦੇ ਨੇ, ਦੇ ਕੇ ਜਾਓ ਜੀ ਤੀਜਾ ਹਿੱਸਾ। ਸੋ ਹੁਣ ਜਦੋਂ ਤੀਜਾ ਹਿੱਸਾ ਦੇਣ ਦੀ ਗੱਲ ਆਉਂਦੀ ਹੈ, ਉੱਥੇ ਫਿਰ ਸਾਡਾ ਹੱਕ ਮਾਰਿਆ ਜਾਂਦਾ ਹੈ।
ਮੇਰੇ ਨਾਲ ਥੋੜ੍ਹੇ ਦਿਨ ਪਹਿਲਾਂ ਇੱਕ ਘਟਨਾ ਵਾਪਰੀ। ਇੱਕ ਆਪੂ ਬਣੇ ਗ੍ਰੰਥੀ ਸਿੰਘ ਨੇ, ਆਪੂ ਬਣੇ, ਕਿਸੇ ਸੰਸਥਾ 'ਚ ਨਹੀਂ ਗਿਆ, ਕਿਤੋਂ ਕੋਈ ਸੰਥਿਆ ਨਹੀਂ ਕੀਤੀ, ਕੀਰਤਨ ਵਾਸਤੇ ਸੱਦ ਲਿਆ ਆਨੰਦ ਕਾਰਜ ਵਾਸਤੇ। ਮੇਰੇ ਜਿਹੜਾ ਜੋੜੀ ਵਜਾਉਂਦਾ ਮੇਰੇ ਨਾਲ ਸਿੰਘ, ਉਹਦੇ ਕੋਲੇ ਪ੍ਰੋਗਰਾਮ ਬੁੱਕ ਕਰਵਾਤਾ। ਉਸ ਬੰਦੇ ਨੇ ਪਰਿਵਾਰ ਦੇ ਕੋਲੋਂ 4500 ਰੁਪਈਆ ਭੇਟਾ ਲਈ। ਸਾਨੂੰ 1000 ਰੁਪਈਆ ਕਹਿ ਕੇ ਤੀਜੇ ਹਿੱਸੇ ਦੇ ਹਿਸਾਬ ਨਾਲ 500 ਰੁਪਈਆ ਆਪਦਾ ਕੱਟ ਲਿਆ ਅਤੇ ਕੁੱਲ ਮਿਲਾ ਕੇ ਸਾਡੇ ਪੱਲੇ ਉਸ ਬੰਦੇ ਨੇ ਸਿਰਫ 1000 ਰੁਪਈਆ ਵਾਜੇ ਵਾਲੀ ਭੇਟਾ ਵਿੱਚ ਪਾ ਕੇ 1000 ਰੁਪਈਆ ਸਾਡੇ ਪੱਲੇ ਪਾਇਆ। ਮਨ ਦੁਖੀ ਹੋਇਆ। ਸਾਡੇ 18 18 20 20 ਹਜ਼ਾਰ ਦੇ ਸਾਜ਼, ਮਹਿੰਗੇ ਤਬਲੇ, ਉਸ ਤੋਂ ਇਲਾਵਾ ਸਾਡੀ ਮਿਹਨਤ, ਰਿਆਜ਼, ਰਿਹਰਸਲ। ਜੇ ਗ੍ਰੰਥੀ ਸਿੰਘ ਬਖਸ਼ ਦਿੰਦਾ ਹੈ ਸਾਨੂੰ ਤਾਂ ਫਿਰ ਗੁਰਦੁਆਰਾ ਵਾਲੀਆਂ ਕਮੇਟੀਆਂ ਹੁਣ ਬਾਜਿਆਂ ਤੋਂ ਪੈਸੇ ਚੱਕਣ ਲੱਗ ਗਏ, ਹਾਰਮੋਨੀਅਮ ਤੋਂ ਪੈਸੇ ਚੱਕਣ ਲੱਗ ਗਏ। ਮੈਂ ਹੈਰਾਨ ਹੁੰਦਾ ਹਾਂ ਕਿ ਰਾਗੀ ਸਿੰਘਾਂ ਦਾ ਹੱਕ ਮਾਰਨ ਵਾਸਤੇ ਯਾਰ ਤੁਸੀਂ ਇੰਨੇ ਕਿਉਂ ਤਿਆਰ ਹੋ ਗਏ? ਕਮੇਟੀ ਕਹਿੰਦੀ ਹੈ ਬਾਜੇ 'ਤੇ ਸਾਡਾ ਹੱਕ ਹੈ, ਗ੍ਰੰਥੀ ਸਿੰਘ ਕਹਿੰਦਾ ਤੀਜਾ ਹਿੱਸਾ ਦੇ ਕੇ ਜਾਓ। ਅੱਜ ਬਹੁਤ ਦੁੱਖ ਦੇ ਨਾਲ, ਭਰੇ ਮਨ ਦੇ ਨਾਲ ਮੈਂ ਇਹ ਵੀਡੀਓ ਬਣਾਉਣ ਲੱਗਿਆ। ਉਹ ਭਾਈ ਤੁਹਾਨੂੰ ਗੁਰਮਤਿ ਦਾ ਸਿਧਾਂਤ ਬਿਲਕੁਲ ਭੁੱਲ ਗਿਆ ਗ੍ਰੰਥੀ ਸਿੰਘੋ। ਤੁਸੀਂ ਲਾਵਾਂ ਦੇ ਪੈਸੇ ਪਰਿਵਾਰ ਤੋਂ ਵੱਖਰੇ ਲੈ ਲੈਂਦੇ ਹੋ ਅਤੇ ਜਿਹੜੇ ਫਿਰ ਰਾਗੀ ਸਿੰਘਾਂ ਦੀ ਭੇਟਾ ਹੁੰਦੀ ਹੈ ਉਹਦੇ ਵਿੱਚੋਂ ਵੀ ਤੁਸੀਂ ਹਿੱਸਾ ਭਾਲਦੇ ਹੋ। ਜਾਂ ਪਿਛਲੇ ਤਕਰੀਬਨ 10 ਕੁ ਸਾਲਾਂ ਤੋਂ ਇਹ ਜ਼ਿਆਦਾ ਆਰੰਭ ਹੋਇਆ ਅਤੇ ਹੁਣ ਇਹ ਕੰਮ ਜ਼ੋਰ 'ਤੇ ਹੈ। ਪਰਿਵਾਰ ਵਾਲੇ ਕਹਿੰਦੇ ਰਾਗੀ ਸਿੰਘ ਨੂੰ 1100 ਦੇ ਤਾਂ ਬਹੁਤ ਜ਼ਿਆਦਾ ਦੇ ਤਾ, ਅਤੇ ਗ੍ਰੰਥੀ ਸਿੰਘ ਕਹਿੰਦੇ ਅਸੀਂ ਇਹਦੇ ਵਿੱਚੋਂ ਹਿੱਸਾ ਤੀਜਾ ਲੈਣਾ ਵਾ। ਕੱਲ੍ਹ ਮੈਂ ਇੱਕ ਪ੍ਰੋਗਰਾਮ ਕਰਕੇ ਆਇਆ, ਆਨੰਦ ਕਾਰਜ ਦਾ ਪ੍ਰੋਗਰਾਮ, ਸਿਰਫ ਸਾਨੂੰ 350-300 ਰੁਪਈਆ ਆਨੰਦ ਕਾਰਜ ਦੀ ਭੇਟਾ ਦੇ ਵਿੱਚੋਂ ਮਿਲਿਆ ਅਤੇ ਗ੍ਰੰਥੀ ਸਿੰਘ ਨੇ ਅੜ ਕੇ ਬਰਾਬਰ ਹਿੱਸਾ ਲਿਆ। ਉਹ ਗ੍ਰੰਥੀ ਸਿੰਘੋ, ਭਾਈ ਗੁਰਦਾਸ ਜੀ ਦੀਆਂ ਪਾੜਾਂ ਪੜ੍ਹੋ। ਭਾਈ ਗੁਰਦਾਸ ਜੀ ਕਹਿੰਦੇ ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਗ੍ਰੰਥੀ ਹੋਇਆ, ਕਾਜੀ ਹੋਇਆ, ਇੱਕੋ ਹੀ ਕੈਟਾਗਰੀ ਹੈ। ਤੁਸੀਂ ਸਾਤੋਂ ਰਿਸ਼ਵਤ ਲੈਣ ਲੱਗ ਗਏ। ਤੀਜੇ ਹਿੱਸੇ ਦੇ ਸੰਬੰਧ 'ਚ ਰਿਸ਼ਵਤ ਹੈ ਕਿ ਅਸੀਂ ਤੁਹਾਨੂੰ ਸੱਦ ਲਿਆ ਤਾਂ ਰਿਸ਼ਵਤ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਗ੍ਰੰਥੀ ਸਿੰਘੋ ਤੁਹਾਨੂੰ ਭੁੱਲ ਗਿਆ। ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੇ ਜਾ ਮੁਰਦਾਰ ਨਾ ਖਾਏ। ਮਰਗ ਤੇ ਭੋਗ ਤੇ ਜੇ ਕੋਈ ਗ੍ਰੰਥੀ ਸਾਨੂੰ ਸੱਦਦਾ, ਉਹ ਕਹਿੰਦਾ ਜੀ ਠੀਕ ਆ, ਮੈਨੂੰ ਮੇਰੀ ਭੇਟਾ 3100 ਮਿਲ ਗਈ ਸਹਿਜ ਪਾਠ ਦੀ, 4100 ਮਿਲ ਗਿਆ ਸਹਿਜ ਪਾਠ ਦਾ, ਪਰ ਤੁਹਾਡਾ ਜਿਹੜਾ 1100 ਪਰਿਵਾਰ ਤੋਂ ਤੁਸੀਂ ਲਿਆ ਉਹਦੇ ਵਿੱਚੋਂ ਮੈਨੂੰ ਤੀਜਾ ਹਿੱਸਾ ਦਿਓ, ਨਹੀਂ ਤਾਂ ਮੈਂ ਤੁਹਾਨੂੰ ਨਹੀਂ ਸੱਦਾਂਗਾ। ਅੱਜ ਆਹ ਹਾਲਾਤ ਹੋ ਗਏ। ਗ੍ਰੰਥੀਓ, ਆਪ ਦਾ ਹੱਕ ਖਾਓ, ਰਾਗੀਆਂ ਦਾ ਹੱਕ ਨਾ ਮਾਰੋ। ਕਮੇਟੀ ਵਾਲਿਓ, ਤੁਸੀਂ ਵੀ ਸ਼ਰਮ ਕਰੋ। ਜਾਂ ਤਾਂ ਇਉਂ ਕਰਿਆ ਕਰੋ, ਜਿਹੜਾ ਚੜ੍ਹਾਵਾ ਗੱਲੇ 'ਤੇ ਹੁੰਦਾ ਹੈ ਉਹ ਗੱਲੇ ਵਾਲਾ ਚੜ੍ਹਾਵਾ ਸਾਰਾ ਵਿੱਚ ਰਲਾ ਲਿਆ ਕਰੋ ਰਾਗੀ ਸਿੰਘਾਂ ਵਾਲੇ ਚੜ੍ਹਾਵੇ ਦੇ ਨਾਲ, ਤਾਂ ਫਿਰ ਤੀਜਾ ਹਿੱਸਾ ਤੁਸੀਂ ਚੌਥਾ ਹਿੱਸਾ ਪਾ ਲਿਆ ਕਰੋ। ਨਹੀਂ ਤੇ ਜਿਹੜੇ ਵਾਜੇ 'ਤੇ ਪੈਸੇ ਹੋਏ ਨੇ, ਮਾਇਆ ਹੋਈ ਹੈ, ਸੰਗਤ ਕੀਰਤਨ ਦੇ ਸਤਿਕਾਰ ਵਜੋਂ ਉਹ ਰਾਗੀ ਸਿੰਘਾਂ ਨੂੰ ਦਿੰਦੀ ਹੈ, ਉਹ 'ਤੇ ਨਾ ਕਿਸੇ ਕਮੇਟੀ ਦਾ ਹੱਕ ਹੈ, ਨਾ ਕਿਸੇ ਗ੍ਰੰਥੀ ਦਾ ਹੱਕ ਹੈ। ਇਹ ਪਰਾਇਆ ਹੱਕ ਮਾਰਨਾ ਬੰਦ ਕਰੋ, ਤਾਂ ਅਸੀਂ ਗੁਰਮਤਿ ਦਾ ਸਿਧਾਂਤ ਲੋਕਾਂ ਨੂੰ ਸਮਝਾ ਸਕਦੇ ਹਾਂ, ਨਹੀਂ ਤੇ ਫਿਰ ਸਾਡਾ ਆਪ ਦਾ ਹੀ ਆਵਾ ਉੱਤਿਆ ਪਿਆ ਹੈ। ਉਮੀਦ ਕਰਦਾ ਹਾਂ ਇਹ ਕੀਤੀ ਹੋਈ ਬੇਨਤੀ ਵੱਲ ਆਪ ਜ਼ਰੂਰ ਗੌਰ ਕਰੋਗੇ। ਤੁਹਾਡਾ ਦਾਸਰਾ ਗੁਰਜੰਟ ਸਿੰਘ ਤਾਜਪੁਰ। ਸਾਰੇ ਗ੍ਰੰਥੀ ਸਿੰਘਾਂ ਤੋਂ ਮਾਫੀ ਮੰਗਦਾ ਹਾਂ, ਪ੍ਰਬੰਧਕਾਂ ਤੋਂ ਵੀ ਮਾਫੀ ਮੰਗਦਾ ਹਾਂ, ਕਿਉਂਕਿ ਸੱਚੀ ਗੱਲ ਹੈ, ਅੱਜ ਰਾਗੀ ਸਿੰਘ ਭਾਵੇਂ ਤੁਹਾਨੂੰ ਨਹੀਂ ਕਹਿ ਕੇ ਜਾਂਦੇ ਮੌਕੇ 'ਤੇ, ਪਰ ਉਹ ਰੋਂਦੇ ਜਾਂਦੇ ਨੇ, ਦਿਲੋਂ ਰੋਂਦੇ ਜਾਂਦੇ ਨੇ। ਜੇ ਇਹ ਹਾਲਾਤ ਰਹੇ ਨਾ, ਜਿਵੇਂ ਹੁਣ ਮਾਤਾ ਦਾ ਮਾਲ ਇਕੱਠਾ ਹੋਇਆ ਗ੍ਰੰਥੀ ਬਣ ਰਿਹਾ ਹੈ। ਗ੍ਰੰਥੀ ਬਹੁਤੇ ਗ੍ਰੰਥੀ ਐਸੇ ਨੇ ਜਿਨ੍ਹਾਂ ਦੀ ਕਿਤੇ ਸੰਥਿਆ ਨਹੀਂ ਹੋਈ, ਕਿਸੇ ਕੋਲ ਬੈਠ ਕੇ ਪੜ੍ਹੇ ਨਹੀਂ, ਬਸ ਜਪਜੀ ਸਾਹਿਬ ਮਾੜਾ ਸਿੱਧਾ ਕਰ ਲਿਆ, ਗ੍ਰੰਥੀ ਬਣ ਗਏ। ਪਰ ਜਿਹੜੇ ਟਕਸਾਲਾਂ ਦੇ ਵਿੱਚ ਪੜ੍ਹੇ ਹੋਏ ਗ੍ਰੰਥੀ ਨੇ, ਚੰਗੀਆਂ ਸੰਸਥਾਵਾਂ ਦੇ ਵਿੱਚ ਰਹਿ ਕੇ ਪੜ੍ਹੇ ਹੋਏ ਗ੍ਰੰਥੀ ਨੇ, ਅੱਜ ਉਹਨਾਂ ਦੀ ਦੁਰਦਸ਼ਾ ਦੇ ਜ਼ਿੰਮੇਵਾਰ ਆਪੂ ਬਣੇ ਗ੍ਰੰਥੀ ਨੇ। ਸ਼ਰਮ ਕਰੋ ਕੁਝ, ਇਸ ਨੂੰ ਸੋਚੋ ਤੇ ਵਿਚਾਰੋ। ਉਮੀਦ ਕਰਦਾ ਹਾਂ ਆਪ ਦਾ ਹੱਕ ਰੱਖ ਕੇ ਰਾਗੀ ਸਿੰਘਾਂ ਦਾ ਗ੍ਰੰਥ ਹੱਕ ਉਹਨਾਂ ਦੇ ਸਪੁਰਦ ਕਰਦੇ ਹੋਵੋਗੇ। ਸਤਿਗੁਰੂ ਤੁਹਾਨੂੰ ਸੁਮੱਤ ਬਖਸ਼ਣ, ਅਕਲ ਦੇਣ। ਗੁਰਮਤਿ ਸਿਧਾਂਤ ਜ਼ਰੂਰ ਪੜ੍ਹੋ ਭਾਈ। ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।